ਹੈਲੋ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਕੱਲ੍ਹ ਦਾ ਸਮਾਂ ਬਹੁਤ ਹੀ ਖਰਾਬ ਚੱਲ ਰਿਹਾ ਹੈਗਾ। ਜਿਨ੍ਹਾਂ ਦੇ ਵੀ ਬੱਚੇ ਨੇ ਹਨਾ, ਦੇਖੋ ਇੱਕ ਮਾਂ ਦਾ ਸੁਪਨਾ ਹੁੰਦਾ ਹੈ, ਮਾਂ ਬਾਪ ਜਦੋਂ ਆਪਾਂ ਬਣਦੇ ਆ ਨਾ, ਉਸੇ ਟਾਈਮ ਤੋਂ ਹੀ ਆਪਾਂ ਕਿੰਨੇ ਸੁਪਨੇ ਸਜਾਉਂਦੇ ਆ ਵੀ ਮੇਰਾ ਬੱਚਾ ਮੇਰੀ ਹਰ ਇੱਕ ਗੱਲ ਮੰਨੇਗਾ, ਵੱਡਾ ਹੋਵੇਗਾ, ਕਿਸੇ ਜੌਬ ਤੇ ਲੱਗੇਗਾ, ਸਾਡਾ ਬੁਢੇਪਾ ਹਨਾ ਸੰਵਰੇਗਾ। ਪਰ ਅੱਜ ਕੱਲ੍ਹ ਬਹੁਤ ਉਲਟ ਚੱਲ ਰਿਹਾ ਹੈਗਾ। ਪਹਿਲਾਂ ਤਾਂ ਸਿਰਫ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਮੁੰਡੇ ਨੇ ਜਿਹੜੇ ਹਨਾ, ਲੜਕੇ ਨੇ ਜਿਹੜੇ, ਉਹ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਨੇ, ਪਰ ਅੱਜ ਕੱਲ੍ਹ ਤਾਂ ਲੜਕੀਆਂ ਉਸ ਤੋਂ ਅੱਗੇ ਚੱਲ ਰਹੀਆਂ ਨੇ। ਜ਼ਮਾਨਾ ਬਦਲਣ ਦਾ ਮਤਲਬ ਇਹ ਸੀਗਾ ਵੀ ਜਿਹੜੀਆਂ ਲੜਕੀਆਂ ਨੇ ਉਹ ਆਪਾਂ ਪੁੱਤਾਂ ਦੇ ਬਰਾਬਰ ਉਹਨਾਂ ਨੂੰ ਹਨਾ ਆਪਣੇ ਪੈਰਾਂ ਸਿਰ ਖੜੇ ਹੋਈ ਕਰੀਏ, ਤਾਂ ਕਿ ਉਹ ਸਮਾਜ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਅੱਗੇ ਲਿਜਾ ਕੇ ਹਨਾ ਵਧੀਆ ਪਰਵਰਿਸ਼ ਕਰ ਸਕਣ, ਵਧੀਆ ਸੰਭਾਲ ਸਕਣ ਤੇ ਆਪਦੇ ਪੈਰਾਂ ਸਿਰ ਖੜੀਆਂ ਹੋ ਕੇ ਉਹਨਾਂ ਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਪਰ ਬੱਚੀਆਂ ਨੇ ਇਸ ਚੀਜ਼ ਦਾ ਬਹੁਤ ਗਲਤ ਮਤਲਬ ਕੱਢ ਲਿਆ ਹੈ ਨਾ। ਉਹ ਕਹਿੰਦੀਆਂ ਨੇ ਵੀ ਜੇ ਅਸੀਂ ਇੰਡੀਪੈਂਡੈਂਟ ਆ ਤਾਂ ਅਸੀਂ ਇੱਕ ਦੂਸਰੇ ਤੋਂ ਲੈਣਾ ਕੀ ਆ, ਸੱਸ ਸਹੁਰੇ ਤੋਂ, ਮਾਂ ਬਾਪ ਤੋਂ, ਭੈਣ ਭਰਾ ਤੋਂ, ਪਤੀ ਤੋਂ ਕੁਝ ਵੀ ਨਹੀਂ ਲੈਣਾ, ਅਸੀਂ ਖੁਦ ਕਮਾਉਣੇ ਆ, ਖੁਦ ਖਾਂਦੇ ਆ, ਖੁਦ ਤੇ ਵਰਤਦੇ ਆ। ਇਸ ਚੀਜ਼ ਨੇ ਬੱਚਿਆਂ ਦਾ ਇੰਨਾ ਭੱਠਾ ਬਿਠਾਤਾ, ਖੁਦ ਤਾਂ ਖੱਜਲ ਖੁਆਰ ਹੋ ਰਹੇ ਨੇ ਤੇ ਮਾਂ-ਬਾਪ ਨੂੰ ਵੀ ਕਰ ਰਹੇ ਨੇ। ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਕਿ ਬੱਚੇ ਬੱਚਿਆਂ ਦੇ ਰਿਸ਼ਤੇ ਹੋ ਰਹੇ ਨੇ, ਸਵੇਰੇ ਰਿਸ਼ਤਾ ਹੁੰਦਾ ਹੈ, ਸ਼ਾਮ ਨੂੰ ਜਵਾਬ ਦੇ ਦਿੰਦੇ ਨੇ। ਮੁੰਡਾ ਕਹਿ ਦਿੰਦਾ ਮੈਂ ਨਹੀਂ ਕਰਾਉਣਾ, ਕੁੜੀ ਕਹਿ ਦਿੰਦੀ ਮੈਂ ਨਹੀਂ ਕਰਾਉਣਾ। ਤੇ ਜਿਹੜੇ ਮਾਂ-ਬਾਪ ਨੇ ਤੁਹਾਨੂੰ ਜੰਮਿਆ ਪਾਲਿਆ, ਨੌ ਮਹੀਨੇ ਮਾਂ ਨੇ ਪੇਟ 'ਚ ਰੱਖਿਆ, ਫਿਰ ਤੁਹਾਨੂੰ ਵੀਹ ਵੀਹ ਇੱਕੀ ਇੱਕੀ ਸਾਲ ਦੇ ਕੀਤਾ ਹੈ ਪਾਲ ਪੋਸ ਕੇ, ਤੁਹਾਡੇ ਤੇ ਆਪਣੀ ਸਾਰੀ ਜਮ੍ਹਾਂ ਪੂੰਜੀ, ਸਾਰਾ ਆਪਦਾ ਜਵਾਨੀ, ਆਪਦਾ ਸੁਹੱਪਣ, ਆਪਦੀ ਕਮਾਈ ਤੁਹਾਡੇ ਤੇ ਲਗਾਤੀ, ਤੇ ਤੁਸੀਂ ਉਹਨਾਂ ਨੂੰ ਕੀ ਇਨਾਮ ਦਿੰਦੇ ਹੋ? ਦੇਖੋ ਮੇਰੀਆਂ ਗੱਲਾਂ ਇਹ ਬੱਚਿਆਂ ਨੂੰ ਬਹੁਤ ਬੁਰੀਆਂ ਲੱਗਣਗੀਆਂ, ਪਰ ਕਹਿੰਦੇ ਸੱਚ ਕੜਵਾ ਹੁੰਦਾ, ਪਰ ਸੱਚ ਸੱਚ ਹੀ ਹੁੰਦਾ। ਜਿਹੜਾ ਬੱਚਾ ਆਪਣੇ ਮਾਂ-ਬਾਪ ਨੂੰ ਦੁਖੀ ਕਰਦਾ, ਉਹ ਜ਼ਿੰਦਗੀ ਦੇ ਵਿੱਚ ਕਦੇ ਸੁਖੀ ਨਹੀਂ ਰਹਿ ਸਕਦਾ, ਚਾਹੇ ਮੇਰੀ ਗੱਲ ਨੂੰ ਅੱਜ ਲਿਖ ਕੇ ਨੋਟ ਕਰਕੇ ਰੱਖ ਲਓ। ਮਾਂ-ਬਾਪ ਦੀਆਂ ਤੁਹਾਡੇ ਤੇ ਬਹੁਤ ਉਮੀਦਾਂ ਹੁੰਦੀਆਂ ਨੇ। ਜਦੋਂ ਤੋਂ ਬੱਚਾ ਜਨਮ ਲੈਂਦਾ, ਜਨਮ ਕੀ, ਜਦੋਂ ਮਾਂ ਦੇ ਪੇਟ ਵਿੱਚ ਆ ਜਾਂਦਾ, ਉਦੋਂ ਤੋਂ ਮਾਂ ਸੁਪਨੇ ਸਜਾਉਣ ਲੱਗ ਜਾਂਦੀ ਹੈ, ਅਸੀਸਾਂ ਦਿੰਦੀ ਹੈ ਕਿ ਮੇਰਾ ਬੱਚਾ ਇਸ ਤਰੀਕੇ ਦਾ ਹੋਵੇ। ਬੱਚਿਆਂ ਤੋਂ ਵੱਧ ਕਸੂਰ ਇਸ ਚੀਜ਼ ਦੇ ਵਿੱਚ ਮਾਂ-ਬਾਪ ਦਾ ਹੈ। ਤੁਹਾਡੇ ਬੱਚੇ ਜਿੱਦ ਕਰਦੇ ਨੇ, ਗੱਲ ਨਹੀਂ ਮੰਨਦੇ, ਆਪਦੀ ਮਨਮਾਨੀ ਕਰਦੇ ਨੇ, ਘੁੰਮਣ ਫਿਰਨ ਜਾਣ ਤੇ ਨਹੀਂ ਕਹਿੰਦੇ ਨੇ ਅਸੀਂ ਮਰ ਜਾਂਗੇ। ਆਹ ਡਰਾਵਾ ਬਹੁਤ ਜ਼ਿਆਦਾ ਹੈ ਬੱਚਿਆਂ ਕੋਲ ਅੱਜ ਕੱਲ੍ਹ। ਦੇਖੋ ਜਿਹੜਾ ਬੱਚਾ ਅੱਜ ਮਰ ਰਿਹਾ ਹੈ, ਉਹ ਕੱਲ੍ਹ ਨੂੰ ਵੀ ਮਰੇਗਾ, ਖੁਦ ਤਾਂ ਡੁੱਬੇਗਾ ਹੀ, ਤੁਹਾਨੂੰ ਵੀ ਨਾਲ ਲੈ ਕੇ ਡੁੱਬੇਗਾ। ਸਭ ਤੋਂ ਪਹਿਲਾਂ ਮਾਂ-ਬਾਪ ਥੋੜ੍ਹੇ ਜਿਹੇ ਚੁਕੰਨੇ ਹੋਵੋ, ਆਪਦੇ ਜਿਹੜੇ ਫਰਜ਼ ਨੇ ਉਹਨਾਂ ਨੂੰ ਪਛਾਣੋ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਉਹਦੇ ਵੇਲੇ ਤੁਹਾਨੂੰ ਪਛਤਾਉਣਾ ਨਾ ਪਵੇ। ਬਾਅਦ ਦੇ ਵਿੱਚ ਪਛਤਾਉਣ ਨਾਲੋਂ ਤੁਸੀਂ ਹੁਣ ਹੀ ਥੋੜ੍ਹੇ ਜਿਹੇ ਚੁਕੰਨੇ ਹੋ ਜਾਓਗੇ ਮਾਂ-ਬਾਪ, ਤਾਂ ਤੁਹਾਨੂੰ ਤੇ ਤੁਹਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਪਰਿਵਾਰ ਨੂੰ ਅੱਗੇ ਜਾ ਕੇ ਹਨਾ ਬਦਨਾਮੀ, ਦੁੱਖ ਤਕਲੀਫ, ਕਿਉਂਕਿ ਫਿਰ ਆਪਾਂ ਬੁਢੇਪੇ 'ਚ ਜਾ ਕੇ ਬਹਿ ਕੇ ਕਰੀ ਜਾਂਦੇ, ਮੈਂ ਤੇਰੇ ਵਾਸਤੇ ਐਂ ਕੀਤਾ, ਤੂੰ ਐਂ ਨਹੀਂ ਕੀਤਾ, ਮੈਂ ਤੇਰੇ ਵਾਸਤੇ ਜਵਾਨੀ ਸਾਰੀ ਕਰ ਲਈ, ਮੈਂ ਆਪਦਾ ਹਨਾ ਜਿਹੜਾ ਕਮਾਈ ਸੀ ਉਹ ਤੇਰੇ ਤੇ ਲਾਤੀ, ਤੂੰ ਸਾਡੀ ਗੱਲ ਨਹੀਂ ਮੰਨਦਾ। ਇਹ ਚੀਜ਼ਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਬੱਚਿਆਂ ਦੇ ਦਿਮਾਗ ਇਦਾਂ ਦੇ ਨੇਗੇ। ਇੱਕ ਤੁਸੀਂ ਨਾ ਗੱਲ ਸੁਣੀ ਹੋਣੀ ਹੈ ਕਿ ਅਕਸਰ ਬਜ਼ੁਰਗ ਆਮ ਕਹਿੰਦੇ ਨੇ, ਕਹਿੰਦੇ ਜਦੋਂ ਛੋਟਾ ਹੁੰਦਾ ਨਾ ਬੱਚਾ, ਉਦੋਂ ਉਹਦੇ ਵਾਸਤੇ ਉਹਦਾ ਜਿਹੜਾ ਮਾਂ-ਬਾਪ ਹੁੰਦਾ ਉਹ ਸਭ ਕੁਝ ਹੁੰਦਾ ਹੈ। ਫਿਰ ਜਦੋਂ ਦਸ ਕੁ ਸਾਲ ਦਾ ਹੋ ਜਾਂਦਾ, ਉਹਦੇ ਵਾਸਤੇ ਉਹਦਾ ਮਾਂ-ਬਾਪ ਜਿਹੜਾ ਹੁੰਦੇ ਨੇ ਉਹ ਹੀਰੋ ਮਤਲਬ ਕਿ ਲਾ ਲਓ, ਏਟੀਐਮ ਲਾ ਲਓ ਹਨਾ, ਕਿਉਂਕਿ ਉਹ ਉਹਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਦੇ ਨੇ। ਫਿਰ ਜਦੋਂ ਉਹ ਪੰਦਰਾਂ ਤੋਂ ਵੀਹ ਕੁ ਸਾਲ ਦਾ ਹੁੰਦਾ, ਫਿਰ ਉਹਨੂੰ ਆਪਦੇ ਮਾਂ-ਬਾਪ ਬੁਰੇ ਲੱਗਣ ਲੱਗ ਜਾਂਦੇ ਨੇ ਕਿ ਦੂਸਰੇ ਦੇ ਮਾਂ-ਬਾਪ ਵਧੀਆ ਨੇ, ਕਿਉਂਕਿ ਉਹ ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਦੇ ਨੇ ਤੇ ਸਾਡੇ ਮਾਂ-ਬਾਪ ਹਨਾ ਸਿਰਫ ਸਾਨੂੰ ਕੁਝ ਨਹੀਂ ਲੈ ਕੇ ਦਿੰਦੇ। ਫਿਰ ਜਦੋਂ ਵੀਹ ਤੋਂ ਪੱਚੀ ਕੁ ਤੱਕ ਜਾਂਦਾ, ਫਿਰ ਉਹਨੂੰ ਲੱਗਦਾ ਵੀ ਮੇਰੇ ਮਾਂ-ਬਾਪ ਤਾਂ ਉਹੀ ਟੋਕਾ ਟਾਕੀ ਕਰਦੇ ਨੇ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਇਹਨਾਂ ਨੂੰ ਅਨਪੜ੍ਹ ਨੂੰ ਕੁਝ ਨਹੀਂ ਪਤਾ ਹਨਾ ਨਵੇਂ ਜ਼ਮਾਨੇ ਦਾ। ਫਿਰ ਜਦੋਂ ਪੱਚੀ ਤੋਂ ਲੈ ਕੇ ਪੈਂਤੀ ਕੁ ਤੱਕ ਜਾਂਦਾ, ਫਿਰ ਉਹਨੂੰ ਲੱਗਦਾ ਵੀ ਕਿਸੇ ਕਿਸੇ ਕੰਮ ਦੇ ਵਿੱਚ ਨਾ ਮਾਂ-ਬਾਪ ਦੀ ਮੈਂ ਜੇ ਸਲਾਹ ਲੈ ਲਾਂ ਤਾਂ ਠੀਕ ਹੋਊਗਾ। ਫਿਰ ਜਦੋਂ ਪੰਤਾਲੀ ਤੋਂ ਪੰਜਾਹ ਪਚਵੰਜਾ ਤੱਕ ਜਾਂਦਾ, ਉਦੋਂ ਉਹਨੂੰ ਪਤਾ ਲੱਗਦਾ ਵੀ ਮਾਂ-ਬਾਪ ਤੋਂ ਬਿਨਾਂ ਕੋਈ ਮੇਰਾ ਸੱਚਾ ਦੋਸਤ, ਕੋਈ ਮੇਰਾ ਸੱਚਾ ਹਮਸਫਰ, ਕੋਈ ਮੇਰਾ ਸੱਚਾ ਸਲਾਹਕਾਰ ਨਹੀਂ ਹੈਗਾ। ਪਰ ਉਦੋਂ ਤੱਕ ਸਭ ਕੁਝ ਖਾਲੀ ਹੋ ਚੁੱਕਿਆ ਹੁੰਦਾ। ਸਭ ਤੋਂ ਪਹਿਲੀ ਗੱਲ, ਅਗਰ ਤੁਹਾਡਾ ਬੱਚਾ ਤੁਹਾਡੀ ਗੱਲ ਨਹੀਂ ਮੰਨਦਾ, ਜਦੋਂ ਵੀ ਤੁਸੀਂ ਕੁਝ ਕਹਿੰਦੇ ਹੋ, ਜਿੱਦ ਕਰਦਾ ਹੈ, ਬਸ ਵੀ ਮੈਂ ਜਿਹੜੀ ਕਹਿਣਾ ਵੀ ਉਹੀ ਗੱਲ ਕਰੋ, ਤਾਂ ਉਸ ਬੱਚੇ ਨਾਲ ਥੋੜਾ ਜਿਹਾ ਸਖਤੀ ਨਾਲ ਪੇਸ਼ ਆਵੋ। ਮਾਂ ਕਦੇ ਵੀ ਇਹ ਨਾ ਕਹੇ ਜੇ ਆਹ ਨਾ ਮੇਰੇ ਪੁੱਤ ਨੂੰ ਕਰਿਆ ਤਾਂ ਮੇਰਾ ਪੁੱਤ ਮਰ ਜਾਊਗਾ। ਦਾਦਾ ਦਾਦੀ ਹੈ ਨਾ ਉਹ ਮੂਹਰੇ ਹੋ ਜਾਂਦੇ ਨੇ, ਤੁਸੀਂ ਹੈ ਨਾ ਉਹ ਕਰੋਗੇ। ਪਿਓ ਦਾ ਫਰਜ਼ ਹੈਗਾ ਕਿ ਆਪਣੇ ਬੱਚੇ ਨੂੰ ਛੋਟੇ ਹੁੰਦੇ ਤੋਂ ਹੀ ਹਰ ਇੱਕ ਕੰਮ ਦੇ ਨਾਲ ਆਪਦੇ ਨਾਲ ਲਗਾਵੇ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਉਹਨੂੰ ਕੰਮ ਦੇ ਵਿੱਚ ਲਾਓ। ਦੇਖੋ, ਬੱਚੇ ਨੂੰ ਤੁਸੀਂ ਕੰਮ ਦੇ ਵਿੱਚ ਲਾਓਗੇ ਤਾਂ ਬੱਚੇ ਨੂੰ ਆਦਤ ਬਣੇਗੀ। ਮਾਵਾਂ ਨੂੰ ਚਾਹੀਦਾ ਹੈ ਕਿ ਜਦੋਂ ਬੱਚੀਆਂ ਠੀਕ ਹੈ ਪੜ੍ਹਦੀਆਂ ਨੇ, ਆਪਾਂ ਕਹਿੰਦੇ ਪੜ੍ਹਦੀਆਂ ਨੇ, ਪੜ੍ਹਾਓ, ਪਰ ਉਹਨੂੰ ਨਾਲ ਦੇ ਨਾਲ ਰਸੋਈ ਦੇ ਵਿੱਚ ਸਬਜ਼ੀ ਬਣਾਉਣੀ, ਰੋਟੀ ਬਣਾਉਣੀ, ਪ੍ਰੈਸ ਕਰਨੀ ਜਾਂ ਕੁਝ ਵੀ ਕਰਨਾ, ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਤੁਸੀਂ ਇਹਨਾਂ ਲਗਾਓਗੇ ਤਾਂ ਬੱਚਾ ਅੱਗੇ ਜਾ ਕੇ ਆਪਦੇ ਪਰਿਵਾਰ ਦੇ ਵਿੱਚ, ਜਿਵੇਂ ਲੜਕੀਆਂ ਨੇ ਉਹਨਾਂ ਦਾ ਜਾਣਾ ਹੀ ਜਾਣਾ, ਅੱਗੇ ਜਾ ਕੇ ਉਹ ਆਪਦੇ ਆਪ ਨੂੰ ਨੌਕਰ ਨਹੀਂ ਸਮਝਣਗੀਆਂ, ਉਹਨਾਂ ਨੂੰ ਇਹ ਲੱਗੇਗਾ ਵੀ ਇਹ ਸਾਡਾ ਫਰਜ਼ ਆ। ਹੁਣ ਆਪਾਂ ਕਿਹੜਾ ਜੌਬ ਨਹੀਂ ਕਰਦੇ ਹਨਾ, ਜਿੰਨੀਆਂ ਵੀ ਭੈਣਾਂ ਮੇਰੀਆਂ ਜੌਬ ਕਰਦੇ ਨੇ ਉਹ ਸਾਰੇ ਘਰ ਦੇ ਕੰਮ ਕਰਕੇ ਜਾਂਦੀਆਂ ਨੇ। ਜ਼ਿਆਦਾਤਰ ਘਰਾਂ ਦੇ ਵਿੱਚ ਲੜਾਈ ਇਹੀ ਹੁੰਦੀ ਹੈ ਵੀ ਮੈਂ ਕਮਾਉਣੀ ਆ, ਮੈਂ ਫੇਰ ਵੀ ਇਹਨਾਂ ਦੇ ਘਰੇ ਕੰਮ ਕਰਾਂ, ਮੈਂ ਸੱਸ ਸਹੁਰੇ ਨੂੰ ਬੈਠੇ ਨੂੰ ਪੂਜਾਂ, ਮੈਂ ਆਪਦੇ ਪਤੀ ਦੇ ਹਨਾ ਹਰ ਇੱਕ ਟਾਈਮ ਮਤਲਬ ਕਿ ਉਹ ਕਰੀ ਜਾਵਾਂ ਵੀ ਹਾਂ ਇਹ ਮੇਰੇ ਤੇ ਰੋਅਬ ਮਾਰੀ ਜਾਣ, ਇਹ ਮੇਰੇ ਬਰਾਬਰ ਕੰਮ ਕਰਾਉਣ। ਇਹ ਚੀਜ਼ਾਂ ਕਰਕੇ ਹੀ ਘਰਾਂ ਦੇ ਵਿੱਚ ਅਕਸਰ ਕਲੇਸ਼ ਹੁੰਦੇ ਨੇ। ਔਰਤਾਂ ਦਾ ਅੱਜ ਕੱਲ੍ਹ ਜ਼ਿਆਦਾ ਰਿਸ਼ਤੇ ਤੋੜਨ ਦੇ ਵਿੱਚ ਹੱਥ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਅਸੀਂ ਹੁਣ ਕਮਾਉਣ ਲੱਗ ਗਈਆਂ ਵੀ ਸਾਡੇ ਮੂਹਰੇ ਕੋਈ ਬੋਲੇ ਨਾ। ਆ ਪੰਦਰਾਂ ਕੁ ਸਾਲਾਂ ਤੋਂ ਠੀਕ ਹੈ, ਮੈਂ ਮੰਨਦੀ ਹਾਂ ਕਿ ਮੇਰੀਆਂ ਭੈਣਾਂ ਬਰਾਬਰ ਭਰਾਵਾਂ ਦੇ ਕਮਾਉਣ ਲੱਗ ਗਈਆਂ ਨੇ, ਪਰ ਪਿਛਲੇ ਸਮੇਂ ਦੇ ਵਿੱਚ ਹਨਾ ਜਦੋਂ ਆਦਮੀ ਕਮਾ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਤਾਂ ਉਹਨਾਂ ਨੇ ਤੁਹਾਨੂੰ ਕਦੇ ਇਹ ਕਿਹਾ ਸੀਗਾ ਵੀ ਹਾਂ ਤੂੰ ਮੈਂ ਕਮਾ ਕੇ ਲੈ ਕੇ ਆਉਣਾ, ਤੂੰ ਆਹ ਨਹੀਂ ਐ ਕਰਦਾ, ਤੂੰ ਐ ਹਨਾ? ਆਪਾਂ ਨੂੰ ਹੁੰਦਾ ਵੀ ਹਾਂ ਜੇ ਮੈਂ ਭਾਂਡੇ ਮਾਂਜਦੀ ਹਾਂ ਠੀਕ ਹੈ, ਵੀ ਜੀਵਨ ਸਾਥੀ ਦਾ ਫਰਜ਼ ਹੈ ਵੀ ਜਿਵੇਂ ਹੁਣ ਮੈਂ ਕੋਈ ਕੰਮ ਕਰ ਰਹੀ ਹਾਂ, ਥੱਕੀ ਹਾਰੀ ਹਾਂ, ਤਾਂ ਮੇਰਾ ਹਸਬੈਂਡ ਜੀ ਹੈ ਨਾ ਮੇਰੇ ਨਾਲ ਕਰਵਾਉਂਦੇ ਨੇ, ਚਾਹੇ ਜੌਬ ਤੋਂ ਆਉਂਦੇ ਨੇ, ਕੋਈ ਬਰਤਨ ਸਾਫ਼ ਕਰਵਾਉਣੇ ਨੇ, ਕੋਈ ਝਾੜੂ ਪੋਚਾ ਮੇਰੇ ਨਾਲ ਕਰਵਾਉਣਾ, ਕੋਈ ਕੱਪੜਿਆਂ ਦੀ ਤਹਿ ਲਗਾਉਣੀ ਹੈ, ਜਾਂ ਰੋਟੀ ਪਾਣੀ ਹਨਾ ਖੁਦ ਪਾ ਕੇ ਖਾ ਲੈਣਾ, ਜਾਂ ਨਾਲ ਬਹਿ ਕੇ ਕੋਈ ਹੋਰ ਕੰਮ ਕਰਵਾ ਦੇਣਾ। ਦੇਖੋ ਇਹ ਚੀਜ਼ ਇੱਕ ਦੂਜੇ ਦੇ ਆਪਾਂ ਖੁਸ਼ੀ ਨਾਲ ਕਰਦੇ ਹਾਂ, ਆਪਣੇ ਫਰਜ਼ ਨੇ। ਇਹ ਨਹੀਂ ਹੈਗਾ ਵੀ ਹਨਾ ਇੱਕ ਬੈਠਾ ਆਰਡਰ ਮਾਰੀ ਜਾਵੇ ਤੇ ਦੂਜਾ ਹਨਾ ਸਾਰਾ ਦਿਨ ਖਪੀ ਜਾਵੇ। ਮੇਰਾ ਕਹਿਣ ਦਾ ਭਾਵ ਹੈ ਵੀ ਇਹ ਨਾ ਹੋਵੇ ਵੀ ਹਾਂ ਮੈਂ ਕਹਾਂ ਵੀ ਮੈਂ ਤਾਂ ਕੰਮ ਕਰਕੇ ਆਈ ਹਾਂ, ਮੈਂ ਤਾਂ ਕਮਾਉਣੀ ਆ ਹਨਾ, ਚੱਲ ਤੂੰ ਕੰਮ ਕਰ। ਨਹੀਂ, ਸਭ ਤੋਂ ਪਹਿਲਾਂ ਤਾਂ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਤੇ ਆਪਸ ਦੇ ਵਿੱਚ ਡਰ ਜਿਹੜਾ ਹੁੰਦਾ ਹੈ ਨਾ, ਉਹਨੂੰ ਤੁਸੀਂ ਕਾਇਮ ਰੱਖੋਗੇ, ਕਿਉਂਕਿ ਮਾਂ ਜਿੰਨਾ ਮਰਜ਼ੀ ਬੱਚਿਆਂ ਤੇ ਰੋਹਬ ਰੱਖ ਲੇ, ਜਿੰਨਾ ਚਿਰ ਪਿਓ ਦਾ ਰੋਹਬ ਨਹੀਂ ਹੋਏਗਾ ਬੱਚਾ ਡਰੇਗਾ ਨਹੀਂ। ਸਭ ਤੋਂ ਮੇਨ ਗੱਲ, ਜਦੋਂ ਵੀ ਹੈ ਨਾ ਤੁਹਾਡੇ ਘਰ ਦੇ ਵਿੱਚ ਹੋਇਆ ਪਤੀ ਪਤਨੀ ਕਦੇ ਵੀ ਬੱਚਿਆਂ ਦੇ ਸਾਹਮਣੇ ਲੜਾਈ ਝਗੜਾ ਨਾ ਕਰੋ। ਦੂਸਰੀ ਗੱਲ, ਕਦੇ ਵੀ ਪਤਨੀ ਆਪਣੇ ਪਤੀ ਨੂੰ ਤੇ ਪਤੀ ਆਪਣੀ ਪਤਨੀ ਨੂੰ ਬੱਚਿਆਂ ਦੇ ਸਾਹਮਣੇ ਜਾਂ ਰਿਸ਼ਤੇਦਾਰਾਂ ਦੇ ਸਾਹਮਣੇ ਨੀਵਾਂ ਨਾ ਦਿਖਾਓ। ਕਦੇ ਵੀ ਬੱਚਿਆਂ ਨੂੰ, ਅਗਰ ਤੁਹਾਡੇ ਠੀਕ ਹੈ ਪਤੀ ਪਤਨੀ ਦੇ ਵਿੱਚ ਕੋਈ ਲੜਾਈ ਝਗੜਾ ਤਾਂ ਬੱਚਿਆਂ ਦੇ ਸਾਹਮਣੇ ਉਸਨੂੰ ਨਾ ਲੈ ਕੇ ਜਾਓ, ਕਿਉਂਕਿ ਬੱਚੇ ਇਸ ਦਾ ਗਲਤ ਫਾਇਦਾ ਉਠਾਉਂਦੇ ਨੇ। ਤੇ ਅਗਲੀ ਗੱਲ, ਕਦੇ ਵੀ ਤੁਹਾਡਾ ਬੱਚਾ ਕਿਸੇ ਗੱਲ ਤੋਂ ਜਿੱਦ ਕਰਦਾ, ਉਹਨੂੰ ਉਸ ਟਾਈਮ ਉਸ ਦੀ ਉਹ ਜਿੱਦ ਬਿਲਕੁਲ ਵੀ ਪੂਰੀ ਨਾ ਕਰੋ। ਤੁਸੀਂ ਦੇਖਿਓ, ਜਿਹੜੇ ਮੈਂ ਤੁਹਾਨੂੰ ਗੱਲਾਂ ਦੱਸ ਰਹੀ ਹਾਂ, ਇੱਕ ਮਹੀਨਾ ਕਰਕੇ ਦੇਖਿਓ, ਤੁਹਾਡੇ ਬੱਚੇ ਨਾ ਬਦਲੇ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਸਾਡਾ ਬੱਚਾ ਨਹੀਂ ਬਦਲਿਆ। ਜਦੋਂ ਤੁਹਾਡਾ ਬੱਚਾ ਜਿੱਦ ਕਰਦਾ ਉਸ ਟਾਈਮ ਉਸਨੂੰ ਉਹ ਚੀਜ਼ ਬਿਲਕੁਲ ਨਾ ਲੈ ਕੇ ਦਿਓ, ਦੋ ਚਾਰ ਦਿਨ ਦਾ ਗੈਪ ਪਾ ਕੇ ਤੁਸੀਂ ਉਹਨੂੰ ਉਹ ਚੀਜ਼ ਲੈ ਦਿਓ। ਅਗਰ ਤੁਸੀਂ ਉਸੇ ਚੀਜ਼ ਨੂੰ ਉਹਦੀ ਜਿੱਦ ਕਰਤੇ ਲੈ ਕੇ ਦਿਓਗੇ ਤਾਂ ਉਹ ਦੁਬਾਰੇ ਫੇਰ ਜਿੱਦ ਕਰੇਗਾ ਵੀ ਮੈਨੂੰ ਜਿੱਦ ਕਰਨ ਤੇ ਇਹ ਚੀਜ਼ ਮਿਲ ਜਾਂਦੀ ਹੈ। ਜਦੋਂ ਬੱਚਾ ਜਿੱਦ ਕਰਦਾ ਉਹਨੂੰ ਪਿਆਰ ਨਾਲ ਸਮਝਾਓ, ਘੂਰੋ ਨਾ। ਉਹਨੂੰ ਕਹੋ ਵੀ ਬੇਟਾ ਜਦੋਂ ਆਪਣੇ ਕੋਲੇ ਪੈਸੇ ਆ ਗਏ, ਜਾਂ ਜਦੋਂ ਤੂੰ ਹਨਾ ਪੇਪਰ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਆਏਗਾ, ਜਾਂ ਜਦੋਂ ਤੇਰਾ ਬਰਥਡੇ ਆਊਗਾ, ਜਾਂ ਕੁਝ ਵੀ ਇਦਾਂ ਹਨਾ ਬਹਾਨਾ ਲਗਾ ਕੇ ਵੀ ਅਸੀਂ ਤੈਨੂੰ ਉਸ ਟਾਈਮ ਇਹ ਚੀਜ਼ ਨੂੰ ਲੈ ਕੇ ਦੇਵਾਂਗੇ। ਬੱਚੇ ਬਹੁਤ ਸਮਝਦਾਰ ਨੇ, ਮਾਂ-ਬਾਪ ਜੋ ਉਹਨਾਂ ਨੂੰ ਸਮਝਾਉਣਗੇ ਉਹ ਸਮਝਦੇ ਨੇ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਹਨਾ, ਬੱਚੇ ਮਾਵਾਂ ਨੂੰ ਬਹੁਤ ਪੁੱਠਾ ਬੋਲਦੇ ਆ, ਲੈ ਤੂੰ ਐਂ ਕਰ ਦੇਗਾ ਨਹੀਂ, ਤੂੰ ਰੋਟੀ। ਇੱਕ ਦਿਨ ਮੈਂ ਤੇ ਮੇਰਾ ਬੇਟਾ ਹਨਾ ਸ਼ਹਿਰ ਗਏ ਤੇ ਛੋਟਾ ਜਿਹਾ ਬੱਚਾ, ਸਿਰਫ ਉਹ ਛੇ ਸੱਤ ਸਾਲ ਦਾ ਹੋਵੇਗਾ, ਉਹਦੀ ਮਾਂ ਕਹਿੰਦੀ ਪੁੱਤ ਤੇ ਕਹਿੰਦੀ ਆ ਦੇਖ, ਆਪਾਂ ਕਹਿੰਦੇ ਇਹਨੂੰ ਪਟਕਾ ਦਵਾਵਾਂ ਕਿੰਨਾ ਸੋਹਣਾ। ਲੈ ਮੈਂ ਨੀ ਪਟਕਾ ਪੁਟਕਾ ਲੈਂਦਾ, ਲੈ ਊਈਂ ਮਾਰੀ ਜਾਂਦੀ ਆ, ਬੋਲੀ ਜਾਂਦੀ ਆ, ਸੜੀ ਜੀ ਜਾ ਭੱਜ। ਵੀ ਐਦਾਂ ਬੱਚੇ ਬੋਲਦੇ ਆ। ਮੇਰੇ ਤੇ ਮੇਰਾ ਬੱਚਾ ਵੀ ਮੈਨੂੰ ਮੈਂ ਕਹਿੰਦਾ ਮੰਮਾ, ਕਹਿੰਦਾ ਦੇਖੇ ਇਹ ਕਿਵੇਂ ਬੋਲ ਰਿਹਾ ਆਪਦੀ ਮੰਮਾ ਨੂੰ। ਕਿਉਂਕਿ ਅੱਜ ਕੱਲ ਮੇਰੀਆਂ ਭੈਣਾਂ ਸੰਸਕਾਰ ਦੇਣੇ ਭੁੱਲ ਰਹੀਆਂ ਨੇ। ਇਹਦੇ ਵਿੱਚ ਬੱਚਿਆਂ ਦਾ ਕਸੂਰ ਨਹੀਂ, ਇਹਦੇ ਵਿੱਚ ਕਸੂਰ ਤੁਹਾਡੇ ਪਰਿਵਾਰਾਂ ਦਾ ਹੈ, ਤੁਹਾਡੇ ਸੰਸਕਾਰਾਂ ਦਾ ਹੈਗਾ, ਜਿਹੜੇ ਤੁਸੀਂ ਬਿਲਕੁਲ ਨਹੀਂ ਦੇ ਰਹੀਆਂ ਹੈਗੀਆਂ ਆਪਣੇ ਬੱਚਿਆਂ ਨੂੰ। ਜਿਹੜੇ ਕੰਡੇ ਆਪਾਂ ਅੱਜ ਬੀਜ ਰਹੇ ਹਾਂ, ਕੱਲ ਨੂੰ ਆਪਾਂ ਨੂੰ ਹੀ ਚੁਗਣੇ ਪੈਣੇ ਹੈਗੇ। ਅਕਸਰ ਪਰਿਵਾਰਾਂ ਦੇ ਵਿੱਚ ਹਨਾ, ਮੈਂ ਖੁਦ ਵੀ ਆਪਦੀ ਭਰਜਾਈ ਨੂੰ, ਆਪਦੀ ਮੰਮਾ ਹੋਰਾਂ ਨੂੰ ਹਨਾ ਮੈਂ ਕਹਿੰਦੀ ਰਹਿਣੀ ਆ, ਮੇਰਾ ਭਤੀਜਾ ਛੋਟਾ ਹੈਗਾ, ਜਦੋਂ ਉਹ ਕੋਈ ਕਹੂਗਾ ਨਾ, ਮਾਰੂਗਾ ਕਿਸੇ ਦੇ ਕੁਛ ਕਰੂਗਾ, ਤਾਂ ਉਹ ਕਹਿਣਗੇ ਲੈ ਹਾਏ ਮੇਰੇ ਮਾਰੀ ਨਾ, ਹਾਏ ਏਦਾਂ ਵੀ। ਇੱਕ ਆਪਾਂ ਉਦੋਂ ਮਜ਼ਾਕ ਬਣਾ ਲੈਂਦੇ ਉਸ ਚੀਜ਼ ਦਾ, ਪਰ ਉਹ ਉਸ ਟਾਈਮ ਦਾ ਕਰਿਆ ਹੋਇਆ ਮਜ਼ਾਕ ਤੁਹਾਨੂੰ ਵੱਡੇ ਹੋਇਆ, ਜਦੋਂ ਬੱਚਾ ਵੱਡਾ ਹੋਈ ਜਾਵੇਗਾ, ਉਹਦੀ ਉਹ ਜਿੱਦ, ਉਹਦਾ ਉਹ ਜਿਹੜਾ ਮਤਲਬ ਕਿ ਮਾਰਨਾ, ਗਾਲਾਂ ਕੱਢਣੀਆਂ, ਪੁੱਠਾ ਬੋਲਣਾ, ਉਹ ਵੱਧਦਾ ਜਾਵੇਗਾ।
ਬੱਚੇ ਨੂੰ ਉਸੇ ਟਾਈਮ ਤੋਂ, ਜਦੋਂ ਉਹ ਦੋ ਢਾਈ ਸਾਲ ਦਾ ਹੁੰਦਾ, ਉਸੇ ਟਾਈਮ ਤੋਂ ਬੱਚੇ ਨੂੰ ਤੁਸੀਂ ਸਮਝਾਉਣ ਲੱਗ ਜਾਓ। ਜਿਵੇਂ ਕਿ ਖਾਣ ਪੀਣ ਪਿੱਛੇ ਬਹੁਤ ਲੜਾਈਆਂ ਹੁੰਦੀਆਂ ਨੇ, ਬਹੁਤ ਬੱਚੇ ਜਿੱਦ ਕਰਦੇ ਆ। ਤੁਸੀਂ ਜੋ ਵੀ ਘਰ ਦੇ ਵਿੱਚ ਅਕਸਰ ਚੀਜ਼ ਬਣਦੀ ਹੈ, ਬੱਚੇ ਨੂੰ ਥੋੜ੍ਹੀ ਥੋੜ੍ਹੀ ਛੋਟੇ ਹੁੰਦੇ ਤੋਂ ਹੀ ਉਹ ਦੇਣ ਲੱਗੋ। ਅਗਰ ਤੁਹਾਡਾ ਬੱਚਾ ਕਹਿੰਦਾ ਵੀ ਅਸੀਂ ਇਹ ਨਹੀਂ ਖਾਂਦੇ, ਦੇਖੋ ਅਕਸਰ ਮੇਰੇ ਫਰੈਂਡਾਂ ਨਾਲ ਮੇਰੀ ਇਹ ਡਿਸਕਸ ਹੁੰਦੀ ਰਹਿੰਦੀ ਹੈ ਹਨਾ, ਵੀ ਇਹ ਨਹੀਂ ਖਾਂਦੇ, ਤਾਂ ਉਸਨੂੰ ਉਸ ਟਾਈਮ ਕਹੋ ਵੀ ਤੂੰ ਨਹੀਂ ਖਾਣਾ ਤੇ ਬੇਟਾ ਤੁਹਾਡੀ ਮਰਜ਼ੀ ਹੈ, ਘਰ ਦੇ ਵਿੱਚ ਇਹੀ ਬਣੀ ਹੋਈ ਚੀਜ਼ ਹੈ, ਸਾਰੇ ਖਾ ਰਹੇ ਨੇ, ਇਹ ਤੈਨੂੰ ਖਾਣੀ ਪਵੇਗੀ। ਨਹੀਂ ਖਾਂਦਾ ਉਹ ਇੱਕ ਦਿਨ ਨਹੀਂ ਖਾਵੇਗਾ, ਦੋ ਦਿਨ ਨਹੀਂ ਖਾਵੇਗਾ, ਆਪਣੇ ਆਪ ਹੀ ਖਾਣ ਲੱਗ ਜਾਏਗਾ। ਮੈਂ ਇਹ ਨਹੀਂ ਕਹਿੰਦੀ ਵੀ ਬੱਚਿਆਂ ਦੀ ਡਿਮਾਂਡ ਦੀ ਚੀਜ਼ ਨਾ ਬਣਾਓ, ਬਣਾਓ, ਚਾਹੇ ਤੁਸੀਂ ਚਾਰ ਬਣਾ ਦਿਓ, ਪਰ ਜਦੋਂ ਉਹ ਜਿੱਦ ਕਰਦਾ ਉਸ ਟਾਈਮ ਕੁਛ ਨਹੀਂ ਬਣਾ ਕੇ ਦੇਣਾ। ਇਹ ਚੀਜ਼ ਨੂੰ ਤੁਸੀਂ ਕਰਕੇ ਦੇਖਿਓ, ਇਹਨੂੰ ਪ੍ਰੈਕਟੀਕਲੀ ਕਰਕੇ ਦੇਖਿਓ। ਤੁਹਾਡਾ ਬੱਚਾ ਜਿੱਦ ਕਰਦਾ ਹੈ, ਪੁੱਠੇ ਰਸਤੇ ਚੱਲਿਆ, ਕੁਛ ਵੀ ਕਰਦਾ, ਤਾਂ ਉਹ ਤੁਹਾਡੇ ਘਰੇ ਵਾਪਸ ਜ਼ਰੂਰ ਆਵੇਗਾ। ਜਦੋਂ ਬੱਚਾ ਮਤਲਬ ਕਿ ਬਾਰਾਂ ਕੁ ਸਾਲ ਦਾ, ਤੇਰਾਂ ਦਾ ਹੋ ਜਾਂਦਾ ਹੈਗਾ, ਉਦੋਂ ਮਾਂ ਆਪਣੀ ਧੀ ਨੂੰ ਤੇ ਪਿਓ ਆਪਣੇ ਪੁੱਤ ਨੂੰ ਹਰ ਇੱਕ ਚੰਗੀ ਮਾੜੀ ਚੀਜ਼ ਜੋ ਵੀ ਉਹਦੇ ਜੀਵਨ ਦੇ ਵਿੱਚ, ਜਿਵੇਂ ਕਿ ਹਾਰਮੋਨਸ ਚੇਂਜ ਹੁੰਦੇ ਆ ਹਨਾ, ਵੀ ਕੀ ਕੀ ਹੁਣ ਤੇਰੀ ਜ਼ਿੰਦਗੀ ਦੇ ਵਿੱਚ ਹੋਣ ਵਾਲਾ ਬੇਟਾ, ਕਿਵੇਂ ਤੂੰ ਹੁਣ, ਜਿਵੇਂ ਕਿ ਲੜਕਿਆਂ ਪ੍ਰਤੀ ਹੈ ਨਾ, ਲੜਕੀਆਂ ਰਿਐਕਟ ਹੁੰਦੀਆਂ ਨੇਗੀਆਂ ਇਮੋਸ਼ਨਲ, ਮਿਲ ਕੇ ਅੰਦਰੋਂ ਆਪਣਾ ਜੋ ਵੀ ਹੈ ਨਾ ਹੁੰਦਾਗਾ, ਤੇ ਲੜਕਾ ਲੜਕੀ ਪ੍ਰਤੀ, ਜਦੋਂ ਆਪਾਂ ਇਹ ਚੀਜ਼ਾਂ ਨੂੰ ਬੱਚਿਆਂ ਨੂੰ ਸਮਝਾਵਾਂਗੇ ਤਾਂ ਬੱਚੇ ਆਟੋਮੈਟਿਕਲੀ ਉਸ ਚੀਜ਼ ਨੂੰ ਐਕਸੈਪਟ ਕਰਦੇ ਆ। ਤੁਸੀਂ ਅਕਸਰ ਦੇਖੋ ਜਿੰਨੇ ਵੀ ਵੱਡੇ ਘਰਾਂ ਦੇ ਬੱਚੇ ਹੋਣਗੇ, ਉਹ ਇਸ ਲਾਈਨ ਦੇ ਵਿੱਚ ਮਤਲਬ ਕਿ ਲੜਕੀਆਂ ਦੇ ਪਿੱਛੇ ਫਿਰਨਾ ਜਾਂ ਲੜਕਿਆਂ ਦੇ ਪਿੱਛੇ ਲੜਕੀਆਂ ਨੇ ਹਨਾ, ਜਾਂ ਕੋਈ ਗਲਤ ਕਦਮ ਚੱਕਣਾ ਜਾਂ ਕੋਈ ਆਪਣੇ ਮਾਂ-ਬਾਪ ਦੇ ਪੁੱਠੇ ਮਤਲਬ ਕਿ ਬੋਲਣਾ ਜਾਂ ਆਪਣੇ ਨਸ਼ਿਆਂ ਵਗੈਰਾ ਤੇ ਲੱਗਣਾ, ਇਹ ਬਹੁਤ ਘੱਟ ਮਿਲੇਗਾ। ਜਿਹੜਾ ਇਹ ਆਪਣੇ ਬੱਚੇ ਜਿੱਦ ਕਰਨੇ, ਗਲਤ ਰਸਤਿਆਂ ਤੇ ਜਾਣਾ, ਆਪੀ ਵਿਆਹ ਵੂ ਕਰਾਉਣੇ, ਹੋਰ ਇਹ ਚੀਜ਼ਾਂ ਕਰਨਗੇ, ਤਾਂ ਉਹ ਸਿਰਫ ਮੱਧ ਵਰਗੀ ਪਰਿਵਾਰ ਜਾਂ ਜਮੀ ਗਰੀਬ ਪਰਿਵਾਰ ਵਾਲੇ ਬੱਚੇ ਕਰਨਗੇ। ਕਿਉਂਕਿ ਆਪਾਂ ਮਾਂ-ਬਾਪ ਉਸ ਟਾਈਮ ਹਨਾ ਕਮਾਈ ਦੇ ਵਿੱਚ ਰੁੱਝੇ ਰਹਿਣੇ, ਆਪਣੇ ਫਰਜ਼ ਜਿਹੜੇ ਆਪਣੇ ਬੱਚਿਆਂ ਨੂੰ ਸਮਝਾਉਣੇ ਨੇ, ਦੱਸਣਾ, ਉਹਨਾਂ ਨੂੰ ਕੰਮਾਂ ਕਾਰਾਂ ਦੇ ਵਿੱਚ ਲਗਾਉਣਾ, ਉਹ ਆਪਾਂ ਲਗਾਉਂਦੇ ਨਹੀਂ। ਆਪਾਂ ਨੂੰ ਇਹ ਹੁੰਦਾ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਪਤਾ ਨਹੀਂ ਵੱਡਾ ਅਫਸਰ ਬਣ ਜਾਊਗਾ, ਸਾਡੀ ਗਰੀਬੀ ਚੱਕੀ ਜਾਵੇਗੀ। ਇਸੇ ਚੀਜ਼ ਦੇ ਵਿੱਚ ਆਪਾਂ ਬੱਚਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ। ਬੱਚਿਆਂ ਤੇ ਥੋੜ੍ਹਾ ਸਟ੍ਰਿਕਟ ਰਹੋ। ਬਾਹਰੋਂ ਜਦੋਂ ਉਹ ਘਰੇ ਆਉਂਦੇ ਆ, ਉਹਨਾਂ ਨੂੰ ਹਰ ਇੱਕ ਚੀਜ਼ ਪੁੱਛੋ। ਤੁਸੀਂ ਆਪਣੇ ਬੱਚੇ ਦੇ ਖੁਦ ਦੋਸਤ ਬਣੋ ਤਾਂ ਕਿ ਉਹ ਬਾਹਰ ਜਾ ਕੇ ਦੋਸਤ ਨਾ ਭਾਲੇ। ਬਾਹਰ ਪਾਰਟੀਆਂ, ਜਨਮ ਦਿਨ ਮਨਾਉਣੇ, ਇਸ ਚੀਜ਼ਾਂ ਦੇ ਥੋੜ੍ਹਾ ਜਿਹਾ ਪੇਰੈਂਟਸ ਨੂੰ ਥੋੜ੍ਹਾ ਜਿਹਾ ਸਖਤੀ ਨਾਲ ਹਨਾ ਵਰਤਣਾ ਪਵੇਗਾ। ਅਠਾਰਾਂ ਤੋਂ ਪੱਚੀ ਸਾਲ ਤੱਕ ਤੁਸੀਂ ਆਪਣਾ ਬੱਚੇ ਨੂੰ ਸੰਭਾਲ ਲਿਆ, ਉਸ ਤੋਂ ਬਾਅਦ ਤੁਹਾਡਾ ਬੱਚਾ ਕਦੇ ਵੀ ਥਿੜਕੇਗਾ ਨਹੀਂ। ਅਗਰ ਬੱਚਾ ਵੈਸੇ ਕੰਮ ਨਹੀਂ ਲੱਗਦਾ, ਜਿਵੇਂ ਛੋਟੇ ਬੱਚੇ ਹੁੰਦੇ ਨੇ ਨਾ, ਜਿੱਦ ਕਰਦੇ ਅਸੀਂ ਕੰਮ ਨਹੀਂ ਕਰਦੇ। ਮੈਂ ਪਹਿਲਾਂ ਵੀ ਵੀਡੀਓ ਬਣਾਈ ਹੈ ਵੀ ਤੁਸੀਂ ਬੱਚੇ ਨੂੰ ਹਨਾ ਖੇਡ ਖੇਡ ਦੇ ਵਿੱਚ ਕੰਮ ਲਾ ਸਕਦੇ ਹੋ, ਵੀ ਲੈ ਦੇਖਾਂ ਬੇਟਾ ਹਨਾ, ਦੇਖਾਂਗੇ ਕਿਹੜਾ ਪਹਿਲਾਂ ਇਸ ਕਾ ਰੂਮ ਦੇ ਵਿੱਚ ਝਾੜੂ ਲਗਾਊਗਾ ਜਾਂ ਦੂਸਰਾ ਵੀ ਬੱਚਾ ਹਨਾ ਦੂਸਰੇ ਕਮਰੇ ਵਿੱਚ ਝਾੜੂ ਲਗਾਊਗਾ, ਜਾਂ ਦੇਖੋਗੇ ਆਪਾਂ ਕਿਹੜਾ ਬੈੱਡ ਦੀ ਚਾਦਰ ਸੋਹਣੀ ਬਣਾਊਗਾ, ਜਾਂ ਅੱਜ ਰੂਮ ਕਿਹੜਾ ਸੋਹਣਾ ਬਣਾਊਗਾ, ਫਿਰ ਮੈਂ ਉਹਨੂੰ ਚਾਕਲੇਟ ਲੈ ਕੇ ਦਊਂ ਜਾਂ ਮੈਂ ਕੁਛ ਵੀ ਹਨਾ ਕੋਈ ਗਿਫਟ ਲੈ ਕੇ ਦਊਂ। ਵੀ ਇਹ ਚੀਜ਼ ਤੁਸੀਂ ਕਰਿਆ ਕਰੋ।
ਫਰਜ਼ ਪਛਾਣੋ ਆਪਣੇ, ਨਹੀਂ ਤਾਂ ਆਉਣ ਵਾਲਾ ਸਮਾਂ ਅਜਿਹਾ ਹੋਵੇਗਾ ਕਿ ਤੁਹਾਡੇ ਬੱਚੇ ਤੁਹਾਡੇ ਹੱਥਾਂ ਦੇ ਵਿੱਚੋਂ ਬਿਲਕੁਲ ਨਿਕਲ ਜਾਣਗੇ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ। ਬੱਚਿਆਂ ਦਾ ਦਿਮਾਗ ਇੱਕ ਹਨਾ ਸੋਹਲ ਫੁੱਲ ਦੀ ਤਰ੍ਹਾਂ ਹੁੰਦਾ ਹੈਗਾ। ਜਦੋਂ ਉਹਦੀਆਂ ਪੰਖੜੀਆਂ ਹਨਾ ਬਿਖਰ ਜਾਂਦੀਆਂ ਨੇ, ਸਿਰਫ ਇੱਕ ਨੀਚੇ ਕਹਿੰਦੇ ਇੱਕ ਡੰਡੀ ਜਿਹੀ ਰਹਿ ਜਾਂਦੀ ਹੈ ਨਾ, ਉਦੋਂ ਉਹਨੂੰ ਪਤਾ ਲੱਗਦਾ ਵੀ ਮੈਂ ਕੀ ਕਰ ਚੁੱਕਿਆ। ਫਿਰ ਵੀ ਉਹ ਤੁਹਾਨੂੰ ਹੀ ਕਹੇਗਾ ਕਿ ਮੰਮੀ ਡੈਡੀ ਤੁਸੀਂ ਮੈਨੂੰ ਸੰਭਾਲ ਲੈਂਦੇ, ਮੈਨੂੰ ਤਾਂ ਉਸ ਟਾਈਮ ਅਕਲ ਨਹੀਂ ਸੀ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਫੁਲਵਾੜੀ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ, ਆਪਣੇ ਫਿਊਚਰ ਨੂੰ ਬਚਾ ਲਓ। ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਅਗਰ ਤੁਸੀਂ ਇਹ ਕਰੋਗੇ ਤੁਹਾਡਾ ਬੱਚਾ ਕਦੇ ਵੀ ਜਿੱਦ ਨਹੀਂ ਕਰੇਗਾ, ਕਦੇ ਵੀ ਤੁਹਾਡਾ ਕਹਿਣਾ ਨਹੀਂ ਤੋਂ ਟਾਲੇਗਾ। ਸਭ ਤੋਂ ਮੇਨ ਗੱਲ, ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਬੱਚਿਆਂ ਲਈ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਬੱਚਿਆਂ ਨੂੰ ਕਲਯੁਗ ਦੇ ਤੱਤੇ ਝੋਲਿਆਂ ਤੋਂ ਤੇ ਠੱਗਾਂ ਚੋਰਾਂ ਯਾਰਾਂ ਤੋਂ ਬਚਾ ਕੇ ਰੱਖਿਓ ਪਿਤਾ ਜੀ, ਕਿਰਪਾ ਕਰਨੀ, ਮੈਂ ਇਹਨਾਂ ਦੀ ਹਰ ਇੱਕ ਜਗ੍ਹਾ ਤੇ ਰਾਖੀ ਨਹੀਂ ਕਰ ਸਕਦਾ, ਆਪ ਜੀ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਹਰ ਇੱਕ ਪੁੱਠੇ ਕੰਮ ਤੋਂ ਬਚਾਇਓ। ਤੇ ਮੇਨ ਗੱਲ ਕਿ ਪਤੀ ਪਤਨੀ ਦੀ ਚਾਹੇ ਜਿੰਨੀ ਮਰਜ਼ੀ ਲੜਾਈ ਹੈ, ਪਰ ਉਹ ਬੱਚਿਆਂ ਦੇ ਸਾਹਮਣੇ ਬਿਲਕੁਲ ਨਾ ਲੈ ਕੇ ਆਓ, ਕਿਉਂਕਿ ਬੱਚੇ ਇਸ ਚੀਜ਼ ਦਾ ਬਹੁਤ ਅਸਰ ਐਕਸੈਪਟ ਕਰਦੇ ਨੇ। ਜਿਵੇਂ ਇੱਕ ਪਤੀ ਆ ਕੇ ਆਪਣੀ ਮਾਂ ਮਤਲਬ ਕਿ ਘਰ ਵਾਲੀ ਤੇ ਹਨਾ ਪਤਨੀ ਤੇ ਰੋਅਬ ਮਾਰਦਾ, ਬੱਚਾ ਵੀ ਉਸੇ ਤਰੀਕੇ ਨਾਲ ਮਾਰੇਗਾ। ਤੁਸੀਂ ਅਕਸਰ ਦੇਖੋ ਜਿਹੜੇ ਛੋਟੇ ਬੱਚੇ ਨੇ, ਜੋ ਤੁਸੀਂ ਘਰ ਦੇ ਵਿੱਚ ਕਰੋਗੇ ਉਹ ਉਸੇ ਦੀ ਰੀਸ ਕਰਨਗੇ। ਤਾਂ ਖੁਦ ਸੰਭਲੋ, ਤੁਹਾਡੇ ਬੱਚੇ ਨੂੰ ਸੰਭਾਲਣ ਦੀ ਕੋਈ ਲੋੜ ਹੀ ਨਹੀਂ ਪਵੇਗੀ, ਉਹ ਆਪਣੇ ਆਪ ਹੀ ਸੰਭਲ ਜਾਣਗੇ। ਵਾਹਿਗੁਰੂ ਜੀ ਹੈ ਨਾ, ਇਹ ਤਾਂ ਅਕਸਰ ਹੈ ਕਹਿੰਦੇ ਸ੍ਰਿਸ਼ਟੀ ਦਾ ਉਹ ਹੈ, ਜਿੱਦਾਂ ਦਾ ਆਪਣੇ ਘਰ ਦਾ ਮਾਹੌਲ ਹੋਵੇਗਾ ਬੱਚਾ ਉਸੇ ਤਰੀਕੇ ਦਾ ਬਣੇਗਾ ਹੀ ਬਣੇਗਾ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੈ ਨਾ ਵੀ ਮਾਵਾਂ ਤੇ ਪਿਓ ਖੁਦ ਹੀ ਆਪਣੇ ਸਿਸਟਮ ਤੋਂ ਹੱਲ ਚੁੱਕੇ ਨੇ, ਬੱਚਿਆਂ ਨੂੰ ਆਪਾਂ ਹਨਾ ਕੀ ਸੰਭਾਲਾਂਗੇ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਨੂੰ ਮੇਰੀ ਗੱਲਾਂ ਦਾ ਗੁੱਸਾ ਵੀ ਲੱਗ ਸਕਦਾ, ਪਰ ਗੱਲਾਂ ਇਹ ਸੱਚੀਆਂ ਨੇ। ਤੁਸੀਂ ਨਿਗਾਹ ਮਾਰ ਕੇ ਦੇਖਿਓ ਵੀ ਮੇਰੇ ਵਿੱਚ ਕੋਈ ਕਮੀ ਤਾਂ ਨਹੀਂ ਜਿਹੜਾ ਮੇਰਾ ਬੱਚਾ ਇਸ ਰਸਤੇ ਤੇ ਚੱਲਿਆ। ਤੁਹਾਨੂੰ ਆਪਦੇ ਨਕਸ਼ ਉਹਦੇ ਵਿੱਚ ਦਿਖਾਈ ਦੇਣਗੇ ਵੀ ਜੋ ਮੈਂ ਕਰ ਰਿਹਾ ਉਹੀ ਮੇਰਾ ਬੱਚਾ ਕਰ ਰਿਹਾ। ਕਈ ਮਾਂ-ਬਾਪ ਠੀਕ ਹੈ ਵੀ ਇਦਾਂ ਹੁੰਦੇ ਨੇ ਜਿਹੜੇ ਬਹੁਤ ਵਿਚਾਰੇ ਸਹੀ ਹੁੰਦੇ ਨੇ, ਪਰ ਬੱਚੇ ਉਹਨਾਂ ਦੇ ਵਿਗੜ ਜਾਂਦੇ ਨੇ। ਉਹਦੇ ਵਿੱਚ ਤੁਹਾਡਾ ਬੱਚਾ ਅਗਰ ਵਿਗੜ ਗਿਆ ਤਾਂ ਉਹ ਵਾਪਸ ਜ਼ਰੂਰ ਆਵੇਗਾ। ਅਰਦਾਸ ਰੱਖੋ ਵਾਹਿਗੁਰੂ ਜੀ ਅੱਗੇ ਤੇ ਬੱਚੇ ਨੂੰ ਹਰ ਬੈਡ ਟਾਈਮ ਸਮਝਾਓ। ਹਰ ਟਾਈਮ ਉਹਨੂੰ ਇਹ ਨਾ ਕਰੋ ਵੀ ਹਾਂ ਆਇਆ ਤੈਨੂੰ ਛੱਡੋ ਪਰੇ ਕੀ ਕਰਨਾ, ਉਹਨੂੰ ਸਮਝਾਓ, ਜ਼ਰੂਰ ਸਮਝੇਗਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬੱਚਿਆਂ ਨੂੰ ਸਮਝਾਉਣ ਦਾ ਹੀ ਮੇਰਾ ਐਕਸਪੀਰੀਅੰਸ ਹੈ। ਇਹਨੂੰ ਤੁਸੀਂ ਐ ਨਾ ਸਮਝਿਓ ਵੀ ਹਨਾ ਪਤਾ ਨਹੀਂ ਵੈਸੀ ਗੱਲਾਂ ਨੇਗੀਆਂ ਨਾ, ਕਈ ਭੈਣਾਂ ਕਹਿ ਜਾਂਦੀਆਂ ਨੇ ਵੀ ਮੁੱਦੇ ਦੀ ਗੱਲ ਦੱਸੋ। ਦੇਖੋ ਮੁੱਦਾ ਫੇਰ ਹੀ ਹੁੰਦਾ ਜਦੋਂ ਆਪਾਂ ਨੂੰ ਪੂਰੀ ਗੱਲ ਦਾ ਹਨਾ ਪਤਾ ਲੱਗੇ। ਤੇ ਜਿਹਨੂੰ ਜਿਹਨੂੰ ਚੰਗੀ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਸਤਿ ਸ੍ਰੀ ਅਕਾਲ ਜੀ।